ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵਤਨ ਦੀ ਜ਼ਿੰਦਗੀ ਖਾਤਰ ਕਦੇ ਮਨ ਮਾਰਨਾ ਪੈਂਦਾ ਹੈ, ਅਜਾਦੀ ਜਿਤਣੇ ਲਈ ਕਈ ਵਾਰੀ ਹਾਰਨਾ ਪੈਂਦਾ ਹੈ। ਨਖਰੋ ਆਸ਼ਕਾਂ ਦੇ ਖੂਨ ਵਿੱਚ ਛਲ ਰੰਗਾਉਂਦੀ ਏ, ਆਜ਼ਾਦੀ ਮੁਫਤ ਨਹੀਂ ਮਿਲਦੀ, ਇਹਦਾ ਮੁੱਲ ਤਾਰਨਾ ਪੈਂਦਾ ਹੈ ਔਰ ਮਰਦ ਮੁੱਲ ਤਾਰਿਆ ਕਰਦੇ ਨੇ। ਹਿੰਦੁਸਤਾਨ ਦੀ ਆਜ਼ਾਦੀ ਬਦਲੇ ਸਿੱਖ ਕੌਮ ਨੇ ਮਹਾਨ ਕੁਰਬਾਨੀਆਂ ਕੀਤੀਆਂ ਨੇ। ਮੈਂ ਨਹੀਂ ਕਹਿੰਦਾ, ਇਤਿਹਾਸ ਕਹਿੰਦਾ ਹੈ ਕਿ ਦੇਸ਼ ਦੀ ਆਜ਼ਾਦੀ ਬਦਲੇ 121 ਬੰਦੇ ਫਾਂਸੀਆਂ ਉੱਤੇ ਚੜ੍ਹੇ, ਜਿਨ੍ਹਾਂ ਵਿੱਚੋਂ 93 ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ 1300 ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ, ਜਿਨ੍ਹਾਂ ਵਿੱਚੋਂ 799 ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ 2649 ਬੰਦੇ ਕਾਲੇ ਪਾਣੀਆਂ ਨੂੰ ਗਏ, ਜਿਨ੍ਹਾਂ ਵਿੱਚੋਂ 2147 ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਬਜਬਜ ਘਾਟ ਦੇ ਸ਼ਹੀਦਾਂ ਦੀ ਗਿਣਤੀ 113 ਦੱਸੀ ਜਾਂਦੀ ਹੈ, ਜਿਨ੍ਹਾਂ ਵਿੱਚੋਂ 67 ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ 91 ਬੰਦੇ ਤੋਪਾਂ ਅੱਗੇ ਰੱਖ ਕੇ ਉਡਾ ਦਿੱਤੇ ਗਏ। ਸਿੱਖ ਕੌਮ ਇਸ ਗੱਲ ਦਾ ਫਖਰ ਹੈ ਕਿ ਉਹ 91 ਦੇ 91 ਸਿੱਖ ਸਨ। बागबां को ज़रूरत यहाँ खूं की पड़ी, सबसे पहले गर्दन हमारी कटी। जब बहार आई तो यूं कहने लगे, ये चमन अपना है तुम्हारा नहीं। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।